ਇੱਕ ਵਾਰ ਫੇਰ ਤੋਂ ਭਾਰਤ ਦੇ ਵਿੱਚ Covid ਉੱਨੀ ਨੇ ਦਸਤਕ ਦਿੱਤੀ ਹੈ। ਜੀ ਹਾਂ, ਬਿਲਕੁਲ, ਕੋਵਿਡ ਦੇ ਕੇਸ ਇੱਕ ਵਾਰ ਫੇਰ ਤੋਂ ਵੱਧਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਹੁਣ ਦੋ ਸੌ ਤੋਂ ਵੱਧ ਐਕਟਿਵ ਕੇਸਿਸ ਜਿਹੜੇ ਨੇ ਸਾਹਮਣੇ ਆਏ ਨੇ। ਸੋ ਲਗਾਤਾਰ ਕਰੋਨਾ ਵਾਇਰਸ ਦਾ ਖਤਰਾ ਇੱਕ ਵਾਰ ਫੇਰ ਤੋਂ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਵਕਤ ਦੀ ਬੇਹੱਦ ਹੀ ਵੱਡੀ ਖਬਰ ਹੈ, ਜਿੱਥੇ ਬੀਤੇ ਕੁਝ ਸਾਲ ਪਹਿਲਾਂ ਦੇਖਿਆ ਗਿਆ ਕਿ ਕਰੋਨਾ ਵਾਇਰਸ ਤੋਂ ਕਿਸ ਤਰੀਕੇ ਦੇ ਨਾਲ ਲੋਕ ਜੂਝਦੇ ਹੋਏ ਦਿਖਾਈ ਦਿੱਤੇ ਤੇ ਹੁਣ ਇੱਕ ਵਾਰ ਫੇਰ ਤੋਂ ਕੋਵਿਡ ਦੇ ਕੇਸ ਭਾਰਤ 'ਚ ਮੁੜ ਵਾਪਸ ਤੋਂ ਆਏ ਨੇ। ਕੋਵਿਡ ਦੇ ਕੇਸ ਨੇ ਫੇਰ ਐਂਟਰੀ ਲਈ ਹੈ। ਭਾਰਤ 'ਚ ਜਿਹੜੇ ਐਕਟਿਵ ਕੇਸ ਨੇ ਉਹ ਦੋ ਸੌ ਸਤਵੰਜਾ ਪਹੁੰਚ ਗਏ ਨੇ ਤੇ ਇੱਕ ਹਫ਼ਤੇ ਦੇ ਵਿੱਚ ਇੱਕ ਸੌ ਚੌਂਹਠ ਨਵੇਂ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਭਾਰਤ ਦੇ ਵਿੱਚ Covid ਉੱਨੀ ਦੇ ਹੁਣ ਮਾਮਲੇ ਇੱਕ ਵਾਰ ਫੇਰ ਫੇਰ ਜਿਹੜੇ ਨੇ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਦੇ ਵਿੱਚ ਦੋ ਮੌਤਾਂ ਦਾ ਵੀ ਇਸ ਦੇ ਵਿੱਚ ਗੱਲ ਕਹੀ ਜਾ ਰਹੀ ਹੈ। ਦੋ ਮੌਤਾਂ ਵੀ ਹੋਈਆਂ ਨੇ Covid ਉੱਨੀ ਦੇ ਚੱਲਦੇ, ਜਿਸ ਤੋਂ ਬਾਅਦ ਹੁਣ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਇਸ ਤੋਂ ਬਚਾਅ ਦੀ ਗੱਲ ਕੀਤੀ ਗਈ ਹੈ, ਖੁਦ ਨੂੰ ਸੇਫ ਰੱਖਣ ਦੀ ਗੱਲ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਪਿਛਲੀ ਵਾਰੀ ਪ੍ਰੋਟੋਕਾਲਸ ਦਿੱਤੀਆਂ ਗਈਆਂ ਸੀ ਕਿ ਕਿਸ ਤਰ੍ਹਾਂ ਖੁਦ ਨੂੰ ਬਚਾਅ ਕੀਤਾ ਜਾ ਸਕਦਾ ਹੈ, ਮਾਸਕ ਪਾ ਕੇ, ਦੂਰੀ ਬਣਾ ਕੇ, ਸਰਦੀ ਜ਼ੁਕਾਮ ਹੋਣ ਤੋਂ ਬਾਅਦ ਉਸਦਾ ਕਿਸ ਤਰੀਕੇ ਦੇ ਨਾਲ ਇਲਾਜ ਕੀਤਾ ਜਾਣਾ ਚਾਹੀਦਾ ਹੈ, ਇਸ ਤਰੀਕੇ ਇਹ ਜਿਹੜੇ ਪ੍ਰੋਟੋਕਾਲਸ ਨੇ ਦੁਬਾਰਾ ਤੋਂ ਇਸਤੇਮਾਲ ਕਰਨ ਦੀ ਗੱਲ ਕੀਤੀ ਗਈ ਹੈ, ਦੂਰੀ ਬਣਾਏ ਰੱਖਣ ਦੀ ਗੱਲ ਕੀਤੀ ਗਈ ਹੈ। ਸੋ ਲਗਾਤਾਰ ਜਿੱਥੇ ਇੱਕ ਪਾਸੇ ਕਰੋਨਾ ਦੇ ਮਾਮਲਾ ਮਾਮਲਿਆਂ ਨੇ ਫੇਰ ਤੋਂ ਦਸਤਕ ਦੇਣੀ ਸ਼ੁਰੂ ਕਰਤੀ ਹੈ, ਲੋਕਾਂ ਦੇ ਵਿੱਚ ਵੀ ਕਾਫੀ ਡਰ ਅਤੇ ਖੌਫ ਦਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਕਰੋਨਾ ਵਾਇਰਸ ਨੇ ਬੀਤੇ ਸਾਲ ਹੀ ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਅਜਿਹੇ ਮਾਮਲੇ ਪਹਿਲਾਂ ਤਾਂ ਚੀਨ ਦੇ ਵਿੱਚ ਸਾਹਮਣੇ ਆਉਂਦੇ ਹੈ ਤੇ ਵੀਹ ਦੇ ਵਿੱਚ ਜੇ ਮਾਰਚ ਦੇ ਮਹੀਨੇ ਦੀ ਗੱਲ ਕਰੀਏ ਤਾਂ ਇਸ ਦੌਰਾਨ ਸਾਰਾ ਕੁਝ ਬੰਦ ਹੋ ਜਾਂਦਾ ਹੈ, ਲੋਕਡਾਊਨ ਹੋ ਜਾਂਦਾ ਹੈ। ਇਹੋ ਜਿਹਾ ਮੰਜ਼ਰ ਸੀਗਾ ਉਹ ਜੋ ਕਿ ਅੱਜ ਤੱਕ ਕਿਸੇ ਨੇ ਵੀ ਨਹੀਂ ਦੇਖਿਆ ਸੀ, ਜਿਸ ਤੋਂ ਬਾਅਦ ਲਗਾਤਾਰ ਕੋਵਿਡ ਦੇ ਕੇਸਿਸ ਸਾਹਮਣੇ ਆਉਂਦੇ ਰਹਿੰਦੇ ਨੇ ਹਰ ਸਾਲ ਤੇ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੋਵਿਡ ਦੇ ਨਵੇਂ ਮਾਮਲੇ ਆਣੇ ਸ਼ੁਰੂ ਹੋ ਗਏ ਨੇ। ਦੋ ਸੌ ਸਤਵੰਜਾ ਮਾਮਲੇ ਜੋ ਭਾਰਤ ਦੇ ਵਿੱਚ ਐਕਟਿਵ ਕੇਸਿਸ ਨੇ ਉਹ ਦੱਸੇ ਜਾ ਰਹੇ ਨੇ ਤੇ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਜਿਹੜੇ ਸੌ ਤੋਂ ਉੱਪਰ ਮਾਮਲੇ ਜਿਹੜੇ ਨੇ ਇੱਕ ਹਫ਼ਤੇ ਦੇ ਵਿੱਚ ਸਾਹਮਣੇ ਆਏ ਨੇ। ਸੌ ਤੋਂ ਉੱਪਰ ਮਾਮਲੇ ਕੋਰੋਨਾ ਵਾਇਰਸ ਦੇ ਇੱਕ ਹਫ਼ਤੇ ਦੇ ਵਿੱਚ ਸਾਹਮਣੇ ਆਏ ਨੇ। ਤਾਂ ਜੋ ਪ੍ਰੋਟੋਕਾਲਸ ਪਹਿਲਾਂ ਦਿੱਤੀਆਂ ਗਈਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਖੁਦ ਨੂੰ ਸੇਫ ਰੱਖਣਾ ਚਾਹੀਦਾ ਹੈ, ਕਿਸ ਤਰੀਕੇ ਦੇ ਨਾਲ ਖੁਦ ਇੱਕ ਦੂਸਰੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਉਹੀ ਪ੍ਰੋਟੋਕਾਲਸ ਜਿਹੜਾ ਡਾਕਟਰਸ ਦੇ ਵੱਲੋਂ ਸਲਾਹ ਦਿੱਤੀ ਜਾ ਰਹੀ ਹੈ ਕਿ ਇਸ ਤੇ ਦੁਬਾਰਾ ਆਇਆ ਜਾਵੇ ਤੇ ਖੁਦ ਦਾ ਧਿਆਨ ਰੱਖਿਆ ਜਾਵੇ।